ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Positive Study Punjab ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ punjab G K ਦੀ ਕਲਾਸ ਚਾਰ ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਜੇਕਰ ਤੁਸੀਂ Punjab Police, P S S S B board and Punjab ਦੇ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਚਾਹੇ ਉਹ ਲੋ ਲੈਵਲ ਦਾ ਐਗਜ਼ਾਮ ਹੋਵੇ, ਚਾਹੇ ਹਾਈ ਲੈਵਲ ਦਾ, ਤਾਂ ਉਸ ਦੇ ਵਿੱਚ ਜਿਹੜੀ punjab G K ਦੀ ਕਲਾਸ ਹੁੰਦੀ ਹੈ, ਉਹ ਸਭ ਤੋਂ ਇੰਪੋਰਟੈਂਟ ਹੁੰਦੀ ਹੈ, ਕਿਉਂਕਿ punjab G K ਜਿਹੜੀ ਆਪਣੇ ਹਰੇਕ ਐਗਜ਼ਾਮ ਦੇ ਵਿੱਚ ਵੀਹ ਤੋਂ ਪੱਚੀ ਨੰਬਰ ਦੇ ਅਪਰੋਕਸੀਮੇਟਲੀ ਪੁੱਛੀ ਜਾਂਦੀ ਹੈ। ਸੋ ਇਸ ਲਈ ਤੁਸੀਂ ਜਿਹੜੀ punjab G K ਦੀ ਆਪਣਾ ਸਬਜੈਕਟ ਹੈ, ਉਹ ਚੰਗੀ ਤਰ੍ਹਾਂ ਪੱਕਾ ਕਰ ਸਕਦੇ ਹੋ। ਤਾਂ ਇਸ ਲਈ ਆਪਾਂ ਨੇ ਇੱਕ ਨਵੀਂ ਸੀਰੀਜ਼ ਸ਼ੁਰੂ ਕੀਤੀ ਹੈ punjab G K ਦੀ, ਤੇ ਅੱਜ ਉਸ ਦੀ ਆਪਾਂ ਫੋਰਥ ਕਲਾਸ ਸ਼ੁਰੂ ਕਰਨ ਜਾ ਰਹੇ ਹਾਂ। ਤੇ ਇਹਨਾਂ ਸਾਰੀਆਂ ਕਲਾਸਿਸ ਦਾ ਜਿਹੜਾ P D F ਹੈ, ਤੁਹਾਨੂੰ ਮੇਰੇ WhatsApp group ਤੇ Telegram group ਵਿੱਚ ਪ੍ਰੋਵਾਈਡ ਕਰ ਦਿੱਤਾ ਜਾਵੇਗਾ। ਸੋ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਉਹਨਾਂ ਸਾਰੀਆਂ ਕਲਾਸਿਸ ਨੂੰ ਦੇਖ ਸਕਦੇ ਹੋ ਤੇ ਉਹਨਾਂ ਦਾ P D F ਪ੍ਰਾਪਤ ਕਰ ਸਕਦੇ ਹੋ। ਤਾਂ ਚਲੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ, ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ ਇੱਕ, Which amongst the following personality was the first chief minister of PEPSU? ਤਾਂ ਜਿਹੜੀ ਫਰਸਟ ਪਰਸਨੈਲਿਟੀ ਸੀ ਪੈਪਸੂ ਦੀ, ਫਰਸਟ ਚੀਫ ਮਿਨਿਸਟਰ, ਤਾਂ ਪੈਪਸੂ ਦਾ ਜਿਹੜਾ ਪਹਿਲਾ ਮੁੱਖ ਮੰਤਰੀ ਸੀ, ਉਹ ਕੌਣ ਸੀ? ਤਾਂ ਤੁਹਾਡੇ ਕੋਲ ਪੰਜ ਸੈਕਿੰਡਸ ਦਾ ਟਾਈਮ ਰਹੇਗਾ, ਤਾਂ ਤੁਸੀਂ ਆਪਣਾ ਜਿਹੜਾ ਆਨਸਰ ਹੈ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ ਜਾਂ ਆਪਣੇ ਦਿਮਾਗ ਦੇ ਵਿੱਚ ਸੋਚ ਕੇ ਰੱਖ ਸਕਦੇ ਹੋ। ਤਾਂ ਪੈਪਸੂ, ਤਾਂ ਇਸ ਦੇ ਵਿੱਚ ਆਪਾਂ ਥੋੜਾ ਜਿਹਾ ਪੈਪਸੂ ਨੂੰ ਐਕਸਪਲੇਨ ਕਰ ਲੈਂਦੇ ਹਾਂ, ਠੀਕ ਹੈ। ਤਾਂ ਜੇਕਰ ਗੱਲ ਕੀਤੀ ਜਾਵੇ ਪੈਪਸੂ ਦੀ, ਤਾਂ ਪੈਪਸੂ ਦੀ ਪਹਿਲਾਂ ਫੁੱਲ ਫਾਰਮ ਦੇਖੋ। ਤਾਂ ਪੈਪਸੂ ਦੀ ਫੁੱਲ ਫਾਰਮ, ਤਾਂ ਤੁਸੀਂ ਇਹ ਨਾਲ ਦੀ ਨਾਲ ਨੋਟਸ ਬਣਾਉਂਦੇ ਜਾਣੇ ਨੇ, ਠੀਕ ਹੈ। ਤਾਂ ਪੈਪਸੂ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ Patiala and East Punjab States Union, ਠੀਕ ਹੈ। ਤਾਂ ਇਹ ਹੈ ਪੈਪਸੂ ਦੀ full form, Patiala and East Punjab State Union. ਤੇ ਹੁਣ ਜੇਕਰ ਗੱਲ ਕੀਤੀ ਜਾਵੇ ਪੈਪਸੂ ਦੀ, ਤਾਂ ਜਿਹੜਾ ਪੈਪਸੂ ਹੈ, ਟੋਟਲ ਕਿੰਨੀਆਂ ਰਿਆਸਤਾਂ ਤੋਂ ਮਿਲ ਕੇ ਬਣਿਆ ਹੈ? ਤਾਂ ਉਹ ਵੀ ਤੁਸੀਂ ਦੇਖ ਲਿਓ। ਤਾਂ ਟੋਟਲ ਜਿਹੜਾ ਅੱਠ ਰਿਆਸਤਾਂ ਤੋਂ ਮਿਲ ਕੇ ਬਣਿਆ ਹੈ ਪੈਪਸੂ, ਜਿਸ ਦੇ ਵਿੱਚ ਕਿਹੜੀਆਂ-ਕਿਹੜੀਆਂ ਰਿਆਸਤਾਂ ਆ ਜਾਂਦੀਆਂ ਨੇ? ਤਾਂ ਉਸ ਦੇ ਵਿੱਚ ਸਭ ਤੋਂ ਪਹਿਲਾਂ ਆ ਗਈ ਆਪਣੇ ਕੋਲ ਪਟਿਆਲਾ, ਜੀਂਦ, ਨਾਭਾ, ਫਰੀਦਕੋਟ, ਕਪੂਰਥਲਾ, ਕਲਸੀਆ, ਮਲੇਰਕੋਟਲਾ, ਤੇ ਨਾਲਾਗੜ੍ਹ। ਟੋਟਲ ਅੱਠ ਰਿਆਸਤਾਂ ਤੋਂ ਮਿਲ ਕੇ ਕੀ ਬਣਿਆ ਹੈ? ਪੈਪਸੂ ਬਣਿਆ ਹੈ, ਠੀਕ ਹੈ। ਤਾਂ ਇਸ ਦੇ ਵਿੱਚ ਪੁੱਛਿਆ ਗਿਆ ਕਿ ਪੈਪਸੂ ਦਾ ਜਿਹੜਾ ਪੈਪਸੂ ਬਣੀ ਸੀ, ਤਾਂ ਪੈਪਸੂ ਵੀ ਦੇਖ ਲੈਣਾ, ਪੈਪਸੂ ਬਣੀ ਕਦੋਂ ਸੀ, ਕਦੋਂ ਇਸ ਦੀ ਸ਼ੁਰੂਆਤ ਹੋਈ ਸੀ, ਕਦੋਂ ਬਣਿਆ ਸੀ ਪੈਪਸੂ? ਤਾਂ ਇਹ ਬਣਿਆ ਸੀ ਪੰਦਰਾਂ ਜੁਲਾਈ ਉੱਨੀ ਸੌ ਅੜਤਾਲੀ ਨੂੰ। ਪੰਦਰਾਂ ਜੁਲਾਈ ਉੱਨੀ ਸੌ ਅੜਤਾਲੀ ਨੂੰ ਕੀ ਬਣਿਆ ਸੀ ਇਹ? ਪੈਪਸੂ ਦੀ ਸਥਾਪਨਾ ਕੀਤੀ ਗਈ ਸੀ। ਤੇ ਇਸ ਤੋਂ ਬਾਅਦ ਉੱਨੀ ਸੌ ਪੰਜਾਹ ਦੇ ਵਿੱਚ ਕੀ ਕੀਤਾ ਗਿਆ? ਤਾਂ ਉੱਨੀ ਸੌ ਪੰਜਾਹ ਦੇ ਵਿੱਚ ਜਿਹੜਾ ਪੈਪਸੂ ਸੀ ਉਸ ਨੂੰ ਕੀ ਹੈ, ਭਾਰਤ ਦੇ ਵਿੱਚ ਸ਼ਾਮਿਲ ਕਰ ਲਿਆ ਗਿਆ। ਇਹ ਪਹਿਲਾਂ ਭਾਰਤ ਤੋਂ ਅਲੱਗ ਸੀ, ਇੱਕ ਰਿਆਸਤ ਦੇ ਤੌਰ ਤੇ ਪੈਪਸੂ ਬਣਿਆ ਸੀ, ਤੇ ਬਟ ਉੱਨੀ ਸੌ ਪੰਜਾਹ ਦੇ ਵਿੱਚ ਕੀ ਹੋਇਆ, ਇਸ ਨੂੰ ਇੱਕ ਭਾਰਤ ਦੇ ਵਿੱਚ ਕੀ ਹੈ, ਸ਼ਾਮਿਲ ਕਰ ਲਿਆ ਗਿਆ ਉੱਨੀ ਸੌ ਪੰਜਾਹ ਦੇ ਵਿੱਚ, ਠੀਕ ਹੈ। ਤਾਂ ਉਸ ਸਮੇਂ ਕੀ ਕੀਤਾ ਗਿਆ? ਉਸ ਸਮੇਂ ਪਹਿਲਾ ਜਿਹੜਾ ਪੈਪਸੂ ਦਾ ਪਹਿਲਾ ਮੁੱਖ ਮੰਤਰੀ ਸੀ, ਜਦੋਂ ਪੰਦਰਾਂ ਜੁਲਾਈ ਉੱਨੀ ਸੌ ਅੜਤਾਲੀ ਨੂੰ ਪੈਪਸੂ ਬਣਿਆ ਸੀ, ਤਾਂ ਉਸ ਦਾ ਨਾਮ ਪੁੱਛਿਆ ਗਿਆ। ਤਾਂ ਉਸ ਦਾ ਨਾਮ ਕੀ ਸੀ ਆਪਣੇ ਕੋਲ? ਕੀ ਰਾਈਟ ਆਨਸਰ ਹੈਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਗਿਆਨ ਸਿੰਘ ਰਾਰੇਵਾਲਾ। C is the right answer. ਤਾਂ ਫਰਸਟ ਚੀਫ ਮਿਨਿਸਟਰ ਮਿਨਿਸਟਰ ਕੌਣ ਸੀ ਪੈਪਸੂ ਦੇ? ਤਾਂ ਉਹ ਸੀ ਗਿਆਨ ਸਿੰਘ ਰਾਰੇਵਾਲਾ। ਅਗਰ ਇਵੇਂ ਦੂਜੇ ਪੁੱਛਣ, ਸੈਕੰਡ ਮੁੱਖ ਮੰਤਰੀ, second chief minister of PEPSU, ਤਾਂ ਉਹ ਕੌਣ ਸੀ? ਤਾਂ ਉਹ ਸੀ ਕਰਨਲ ਰਘਵੀਰ ਸਿੰਘ, ਕਰਨਲ ਰਘਵੀਰ ਸਿੰਘ। ਤਾਂ ਇਹ ਵੀ ਤੁਸੀਂ ਨਾਲ ਦੀ ਨਾਲ ਨੋਟ ਕਰ ਲੈਣਾ ਹੈ, ਠੀਕ ਹੈ। ਤਾਂ ਇਹ ਆਪਣੀ ਪੂਰੀ ਪੈਪਸੂ ਦੀ ਜਾਣਕਾਰੀ ਹੈ। ਤਾਂ ਹੋਪ ਸੋ ਤੁਹਾਨੂੰ ਇਹ ਕਲੀਅਰ ਹੋ ਗਈ ਹੋਣੀ। ਤਾਂ ਨੈਕਸਟ ਕੁਐਸਚਨ ਦੇਖਦੇ ਹਾਂ। Who was the first Chief Justice of High Court of Punjab and Haryana? ਤਾਂ ਜਿਹੜੀ high Punjab and Haryana High Court ਹੈ, ਉਸਦੇ ਫਰਸਟ ਚੀਫ ਜਸਟਿਸ ਜਿਹੜੇ ਉਹ ਉਹ ਕੌਣ ਸੀ? ਆਪਸ਼ਨ ਹੈ ਆਪਣੇ ਕੋਲ ਕਪੂਰ ਸਿੰਘ, ਰਾਮ ਲਾਲ, ਗਿਆਨ ਸਿੰਘ ਰਾਰੇਵਾਲਾ ਤੇ ਐਸ ਐਸ ਸੋਢੀ। ਤਾਂ ਕੌਣ ਸੀ ਉਹ? ਕੀ ਰਾਈਟ ਆਨਸਰ ਹੈਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਬੀ, ਰਾਮਪਾਲ, ਠੀਕ ਹੈ। ਤਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜਿਹੜੇ ਪਹਿਲੇ ਚੀਫ ਜਸਟਿਸ ਸੀ, ਉਹ ਸੀ ਰਾਮਪਾਲ। B is the right right answer, ਠੀਕ ਹੈ। ਤਾਂ ਇਸ ਦੇ ਨਾਲ ਆਪਾਂ ਥੋੜੇ ਜਿਹੇ ਹੋਰ ਕੁਐਸਚਨ ਦੇਖ ਲੈਂਦੇ ਆ। ਤਾਂ ਜੇਕਰ ਪੰਜਾਬ ਦੇ ਫਰਸਟ ਰਾਜਪਾਲ ਪੁੱਛਿਆ ਜਾਵੇ, ਪੰਜਾਬ ਦਾ ਫਰਸਟ ਰਾਜਪਾਲ ਕੌਣ ਸੀ? ਤਾਂ ਉਹ ਕੌਣ ਸੀ? ਤਾਂ ਕੀ ਰਾਈਟ ਆਨਸਰ ਹੈਗਾ? ਤਾਂ ਉਹ ਸੀ ਸ਼੍ਰੀ ਚੰਦੂ ਲਾਲ ਮਾਧਵ ਲਾਲ ਤ੍ਰਿਵੇਦੀ। ਚੰਦੂ ਲਾਲ ਚਾਹੇ ਮਾਧਵ ਲਾਲ ਕਹਿ ਦੋ, ਠੀਕ ਹੈ, ਚੰਦੂ ਲਾਲ ਮਾਧਵ ਲਾਲ ਤ੍ਰਿਵੇਦੀ, ਠੀਕ ਹੈ। ਇਹ ਤੁਸੀਂ ਯਾਦ ਰੱਖਣਾ। ਕੌਣ ਸੀ ਇਹ? ਪੰਜਾਬ ਦੇ ਫਰਸਟ ਰਾਜਪਾਲ ਸੀ। ਇਵੇਂ ਹੀ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਬਾਰੇ ਪੁੱਛਿਆ ਜਾਵੇ, first chief minister, first chief minister ਕੌਣ ਨੇ? ਉੱਨੀ ਸੌ ਅੜਤਾਲੀ ਤੋਂ ਬਾਅਦ, ਦੇਸ਼ ਦੀ ਵੰਡ ਤੋਂ ਬਾਅਦ, ਮਤਲਬ ਜਦੋਂ ਉੱਨੀ ਸੌ ਅੜਤਾਲੀ ਦੇ ਵਿੱਚ ਦੇਸ਼ ਆਜ਼ਾਦ ਹੋ ਗਿਆ ਸੀ, ਤਾਂ ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਸੀ ਉਹ ਕੌਣ ਬਣੇ ਸੀ? ਤਾਂ ਉਹ ਬਣੇ ਸੀ ਗੋਪੀ ਚੰਦ ਭਾਰਗਵ, ਗੋਪੀ ਚੰਦ ਭਾਰਗਵ। ਤਾਂ ਇਹ ਵੀ ਤੁਸੀਂ ਯਾਦ ਰੱਖਣਾ, ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲਾ ਹੈ ਕੁਐਸਚਨ। ਨੈਕਸਟ ਕੁਐਸਚਨ ਦੇਖਦੇ ਹਾਂ। Who was the first speaker of Punjab Legislative Assembly? ਤਾਂ ਪੰਜਾਬ ਲੈਜਿਸਲੇਟਿਵ ਅਸੈਂਬਲੀ, ਪੰਜਾਬ ਵਿਧਾਨ ਸਭਾ ਦਾ ਜਿਹੜਾ ਪਹਿਲਾ ਸਪੀਕਰ ਸੀ ਉਹ ਕੌਣ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ?
ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਸੀ, ਸਰਦਾਰ ਕਪੂਰ ਸਿੰਘ। ਤਾਂ ਜਿਹੜੇ ਸਰਦਾਰ ਕਪੂਰ ਸਿੰਘ ਸੀ, ਉਹ ਕੌਣ ਸੀ? ਤਾਂ ਉਹ ਪੰਜਾਬ ਲੈਜਿਸਲੇਟਿਵ ਅਸੈਂਬਲੀ ਦੇ ਪਹਿਲੇ ਸਪੀਕਰ ਸੀ, ਫਰਸਟ ਸਪੀਕਰ ਸੀ, ਯਾਦ ਰੱਖਣਾ ਹੈ, ਠੀਕ ਹੈ। C is the right answer. Next question ਦੇਖਦੇ ਹਾਂ। Which of the following personalities was the first speaker of Vidhan Sabha Punjab? ਤਾਂ ਵਿਧਾਨ ਫਿਰ ਉਹੀ ਕੁਐਸਚਨ ਆ ਗਿਆ ਘੁੰਮ ਫਿਰ ਕੇ, ਠੀਕ ਹੈ। ਤਾਂ ਵਿਧਾਨ ਸਭਾ ਦਾ ਪਹਿਲਾ ਸਪੀਕਰ ਕੌਣ ਸੀ? ਤਾਂ ਇਸ ਦਾ ਰਾਈਟ ਆਨਸਰ ਤਾਂ ਸੇਮ ਰਹੇਗਾ, ਕਿਉਂਕਿ ਵਿਧਾਨ ਸਭਾ ਬਾਰੇ ਪੁੱਛਿਆ ਗਿਆ ਹੈ। ਤਾਂ ਜਿੱਥੇ ਵੀ ਵਿਧਾਨ ਸਭਾ ਦਾ ਪਹਿਲੇ ਸਪੀਕਰ ਬਾਰੇ ਪੁੱਛਿਆ ਜਾਵੇ, ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹਿ ਜਾਏਗਾ ਕਪੂਰ ਸਿੰਘ, ਠੀਕ ਹੈ। A is the right answer. Next question ਦੇਖਦੇ ਹਾਂ। Who among the following is first Lokpal of Punjab? ਤਾਂ ਪੰਜਾਬ ਦਾ ਪਹਿਲਾ ਲੋਕਪਾਲ ਕੌਣ ਸੀ? ਇਹ ਵੀ ਤੁਹਾਨੂੰ ਕਵਰ ਕਰਵਾਇਆ ਹੈ। ਤਾਂ ਕੌਣ ਸੀ ਪਹਿਲਾ ਲੋਕਪਾਲ? ਪੰਜਾਬ ਦਾ ਪਹਿਲਾ ਲੋਕਪਾਲ। ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number A, S S Sodhi. Punjab the first Lokpal ਆਪਣਾ ਕੌਣ ਸੀ? S S Sodhi C. A is the right answer. Next ਦੇਖਦੇ ਹਾਂ। Which amongst the following personality was the first president of S G P C before the enactions of the Sikh Gurdwara Act? The Sikh Gurdwara Act ਦੇ ਤਹਿਤ S G P C ਦਾ ਪਹਿਲਾ ਪ੍ਰੈਜ਼ੀਡੈਂਟ ਕਿਸ ਨੂੰ ਨਿਯੁਕਤ ਕੀਤਾ ਗਿਆ ਸੀ? ਫਰਸਟ ਪ੍ਰੈਜ਼ੀਡੈਂਟ S G P C ਦਾ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number A, option number C, Sundar Singh Majithia. ਤਾਂ ਸੁੰਦਰ ਸਿੰਘ ਮਜੀਠੀਆ ਕੌਣ ਸੀ? ਉਸ ਨੂੰ S G P C ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਸਟ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ ਸੀ, ਠੀਕ ਹੈ। ਯਾਦ ਰੱਖਣਾ, C is the right answer, Sundar Singh Majithia. Next ਦੇਖਦੇ ਹਾਂ। Which amongst the following personality was the first president of S G P C? ਆ ਤਾਂ ਸੇਮ ਆ ਗਿਆ ਆਪਣੇ ਕੋਲ, ਕੀ ਸੀ? ਆ ਸੁੰਦਰ ਸਿੰਘ ਮਜੀਠੀਆ, ਠੀਕ ਹੈ। A is the right answer, ਠੀਕ ਹੈ। ਨੈਕਸਟ ਦੇਖਦੇ ਹਾਂ ਆਪਾਂ। Who was the first woman chief secretary of Punjab? ਠੀਕ ਹੈ, ਪੰਜਾਬ ਦੀ ਪਹਿਲੀ ਮਹਿਲਾ ਸਕੱਤਰ ਕੌਣ ਸੀ? ਪੰਜਾਬ ਦੀ ਪਹਿਲੀ ਮਹਿਲਾ ਸਕੱਤਰ। ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਸੀ, ਵਿਨੀ ਮਹਾਜਨ। ਤਾਂ ਵਿਨੀ ਮਹਾਜਨ ਕੌਣ ਸੀ? ਉਹ ਪੰਜਾਬ ਦੀ first chief secretary of Punjab ਸੀ, ਠੀਕ ਹੈ, ਯਾਦ ਰੱਖਣਾ ਹੈ। ਤਾਂ ਇਵੇਂ ਦੇ ਕੁਐਸਚਨ ਐਗਜ਼ਾਮ ਦੇ ਵਿੱਚ ਕਾਫੀ ਦੇਖਣ ਨੂੰ ਮਿਲਣਗੇ, ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਜ਼ਰੂਰ ਦੇਖਣੀ ਹੈ। ਨੈਕਸਟ ਦੇਖਦੇ ਹਾਂ। Who amongst the following is the president chief minister of Punjab? ਤਾਂ President Chief Minister of Punjab, ਹੇਠ ਲਿਖੇ ਵਿੱਚ ਪੰਜਾਬ ਦੇ ਪ੍ਰਧਾਨ ਮੰਤਰੀ ਕੌਣ ਸਨ? ਆਪਸ਼ਨ ਹੈ ਆਪਣੇ ਕੋਲ ਹਰਪਾਲ ਸਿੰਘ ਚੀਮਾ, ਰਾਘਵ ਚੱਢਾ, ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ। ਤਾਂ ਪੰਜਾਬ ਦੇ ਪੁੱਛਿਆ ਗਿਆ ਹੈ, ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਭਗਵੰਤ ਮਾਨ, ਠੀਕ ਹੈ। C is the right answer. Next question ਦੇਖਦੇ ਹਾਂ। Question number ਦਸ। Who amongst the following is the present governor of Punjab? ਤਾਂ ਪ੍ਰੈਜ਼ੈਂਟ, ਹਾਲ ਹੀ ਦੇ ਵਿੱਚ ਜਿਹੜੇ ਗਵਰਨਰ ਆਫ ਪੰਜਾਬ ਬਣੇ ਨੇ, ਤਾਂ ਪੰਜਾਬ ਦਾ ਮੌਜੂਦਾ ਰਾਜਪਾਲ ਕੌਣ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ?
ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਸੀ, ਬਨਵਾਰੀ ਲਾਲ ਪੁਰੋਹਿਤ। ਤਾਂ ਇਹ ਕੌਣ ਨੇ? ਤਾਂ ਇਹ ਪੰਜਾਬ ਦੇ ਮੌਜੂਦਾ ਰਾਜਪਾਲ ਨੇ। ਪੰਜਾਬ ਦੇ ਮੁੱਖ ਮੰਤਰੀ ਆਪਾਂ ਦੱਸ ਚੁੱਕੇ ਭਗਵੰਤ ਮਾਨ ਨੇ, ਤੇ ਗਵਰਨਰ ਕੌਣ ਨੇ, ਰਾਜਪਾਲ ਕੌਣ ਨੇ? ਤਾਂ ਉਹ ਨੇ ਬਨਵਾਰੀ ਲਾਲ ਪੁਰੋਹਿਤ। ਠੀਕ ਹੈ, ਨੈਕਸਟ ਕੁਐਸਚਨ ਦੇਖਦੇ ਹਾਂ। Who amongst the following is the present speaker of Legislative Assembly of Punjab? ਤਾਂ ਹੁਣ ਪ੍ਰੈਜ਼ੈਂਟ ਸਪੀਕਰ ਦੀ ਗੱਲ ਕੀਤੀ ਗਈ ਹੈ, ਵਿਧਾਨ ਸਭਾ ਦਾ ਮੌਜੂਦਾ ਸਪੀਕਰ ਕੌਣ ਹੈ? ਤਾਂ ਪੰਜਾਬ ਦਾ ਮੌਜੂਦਾ ਸਪੀਕਰ ਕੌਣ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਕੁਲਤਾਰ ਸਿੰਘ ਸੰਧਵਾਂ। ਤਾਂ ਕੁਲਤਾਰ ਸਿੰਘ ਸੰਧਵਾਂ ਕੌਣ ਨੇ? ਉਹ ਵਿਧਾਨ ਸਭਾ ਦੇ ਮੌਜੂਦਾ ਸਪੀਕਰ ਨੇ। ਠੀਕ ਹੈ, ਲੈਜਿਸਲੇਟਿਵ ਅਸੈਂਬਲੀ ਦੇ ਕੀ ਨੇ? ਮੌਜੂਦਾ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ। ਨੈਕਸਟ ਕੁਐਸਚਨ ਦੇਖਦੇ ਹਾਂ। Who amongst the following is the present president of S G P C? S G P C ਦਾ ਜਿਹੜਾ ਪਹਿਲਾ ਪ੍ਰੈਜ਼ੀਡੈਂਟ ਸੀ ਉਹ ਕੌਣ ਸੀ ਪ੍ਰੈਜ਼ੀਡੈਂਟ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਸੀ, ਹਰਜਿੰਦਰ ਸਿੰਘ ਧੰਮੀ। ਤਾਂ ਹਰਜਿੰਦਰ ਸਿੰਘ ਧੰਮੀ ਕੌਣ ਸੀ? ਉਹ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਨੇ ਪ੍ਰੈਜ਼ੈਂਟ। ਠੀਕ ਹੈ, ਯਾਦ ਰੱਖਣਾ ਤੁਸੀਂ ਕੌਣ ਨੇ? ਹਰਜਿੰਦਰ ਸਿੰਘ ਧੰਮੀ। C is the right answer. Next ਦੇਖਦੇ ਹਾਂ। As per Government of Punjab Department of Planning, what percentage of area of the state of Punjab is classified as urban? ਤਾਂ ਅਰਬਨ ਏਰੀਆ, ਪੰਜਾਬ ਸਰਕਾਰ ਦੇ ਯੋਜਨਾ ਵਿਭਾਗ ਦੇ ਅਨੁਸਾਰ ਪੰਜਾਬ ਰਾਜ ਦੇ ਕਿੰਨੇ ਪ੍ਰਤੀਸ਼ਤ ਖੇਤਰ ਨੂੰ ਸ਼ਹਿਰੀ ਵਸੋਂ ਸ਼੍ਰੇਣੀਬੱਧ ਕੀਤਾ ਗਿਆ? ਤਾਂ ਟੋਟਲ ਪੰਜਾਬ ਦਾ ਕਿੰਨਾ ਹਿੱਸਾ ਅਰਬਨ ਅਰਬਨ ਦੇ ਵਿੱਚ ਆਉਂਦਾ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ, ਚਾਰ ਪਰਸੈਂਟ ਦਾ। ਜਿਹੜਾ ਪੰਜਾਬ ਦਾ ਟੋਟਲ ਚਾਰ ਪਰਸੈਂਟ ਏਰੀਆ ਉਹ ਕਿਸ ਦੇ ਵਿੱਚ ਆ ਜਾਂਦਾ ਹੈ ਆਪਣੇ ਕੋਲ? ਅਰਬਨ ਏਰੀਆ ਦੇ ਵਿੱਚ ਆ ਜਾਂਦਾ, ਯਾਦ ਰੱਖਣਾ ਹੈ ਤੁਸੀਂ। ਨੈਕਸਟ ਦੇਖਦੇ ਹਾਂ। What percentage of area of the state of Punjab is classified as rural? ਹੁਣ ਗੱਲ ਕੀਤੀ ਹੈ ਰੂਰਲ ਏਰੀਆ ਦੀ, ਪੰਜਾਬ ਰਾਜ ਦੇ ਕਿੰਨੇ ਪ੍ਰਤੀਸ਼ਤ ਖੇਤਰ ਨੂੰ ਪੇਂਡੂ ਖੇਤਰ ਵਜੋਂ ਸ਼੍ਰੇਣੀਬੱਧ ਕੀਤਾ ਗਿਆ ਹੈ? ਤਾਂ ਟੋਟਲ ਪੇਂਡੂ ਖੇਤਰ ਕਿੰਨਾ ਹੈ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਸੀ, ਛਿਆਨਵੇਂ ਪਰਸੈਂਟ। ਤਾਂ ਛਿਆਨਵੇਂ ਪਰਸੈਂਟ ਏਰੀਆ ਕਿਸ ਦੇ ਅਧੀਨ ਆਉਂਦਾ ਹੈ? ਤਾਂ ਪੇਂਡੂ ਰੂਰਲ ਏਰੀਆ ਦੇ ਅਧੀਨ ਆ ਜਾਂਦਾ ਹੈ ਛਿਆਨਵੇਂ ਪਰਸੈਂਟ ਖੇਤਰ। ਠੀਕ ਹੈ, ਨੈਕਸਟ ਵਿਜ਼ਿਟ ਕਰਦੇ ਹਾਂ। ਔਨ the global Punjab, ਦਾ ਜਿਹੜਾ ਪੰਜਾਬ ਹੈ ਉਸ ਦੇ ਜਿਹੜੀ ਗਲੋਬਲ ਲੈਟੀਟਿਊਡ ਤੇ ਲੌਂਗੀਟਿਊਡ ਹੈ ਪੰਜਾਬ ਦਾ ਉਹ ਕਿੰਨਾ ਹੈ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number C is the right answer. ਠੀਕ ਹੈ, ਉਨੱਤੀ ਤੋਂ ਤੀਹ ਡਿਗਰੀ ਨਾਰਥ ਤੋਂ ਬੱਤੀ ਤੋਂ ਬੱਤੀ ਡਿਗਰੀ ਨਾਰਥ ਲੈਟੀਟਿਊਡ ਹੈ। ਠੀਕ ਹੈ, ਤਿਹੱਤਰ ਤੋਂ ਪਚਵੰਜਾ ਈਸਟ ਤੇ ਛਿਹੱਤਰ ਤੋਂ ਪੰਜਾਹ ਈਸਟ ਲੌਂਗੀਟਿਊਡ ਹੈ। ਠੀਕ ਹੈ, ਲੈਟੀਟਿਊਡ ਤੇ ਲੌਂਗੀਟਿਊਡ ਇਹ ਤੁਸੀਂ ਯਾਦ ਰੱਖਣਾ, ਐਗਜ਼ਾਮ ਦੇ ਵਿੱਚ ਪੁੱਛ ਸਕਦੇ ਨੇ ਇਹ ਕੁਐਸਚਨ। ਨੈਕਸਟ ਕੁਐਸਚਨ ਦੇਖਦੇ ਹਾਂ। Which of the following is the correct? ਇਸ ਦੇ ਵਿੱਚ ਆਪਾਂ ਨੇ ਕ੍ਰੋਨੋਲੋਜੀਕਲ ਦੱਸਣਾ ਹੈ ਕਿ ਕਿਹੜਾ ਸਹੀ ਹੈ, ਕਿਹੜਾ ਨਹੀਂ ਹੈ ਸਟੇਟਮੈਂਟ। ਠੀਕ ਹੈ, ਤਾਂ ਦੇਖਦੇ ਹਾਂ। The area of the state ਪੰਜਾਹ ਹਜ਼ਾਰ ਤਿੰਨ ਸੌ ਬਾਹਠ kilometre, out of the which ਦੋ ਹਜ਼ਾਰ ਸਤਾਨਵੇਂ kilometre is rural area. ਤਾਂ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਬਿਲਕੁਲ ਸਹੀ ਹੈ।
ਠੀਕ ਹੈ। The latitude of the state ਤਿਹੱਤਰ ਪੁਆਇੰਟ ਪਚਵੰਜਾ ਡਿਗਰੀ ਈਸਟ ਤੇ ਛਿਹੱਤਰ ਪੁਆਇੰਟ ਪੰਜਾਹ ਡਿਗਰੀ ਈਸਟ, ਇਹ ਵੀ ਬਿਲਕੁਲ ਸਹੀ ਹੈ, ਹੁਣੇ ਕਰਕੇ ਹਟਿਆ। The latitude of Punjab the rough the ਤਿੰਨ ਸੌ ਸੱਤ ਸੌ ਮੀਟਰਸ, ਇਹ ਵੀ ਬਿਲਕੁਲ ਸਹੀ ਹੈ। ਤਾਂ ਤਿੰਨੋਂ ਸਟੇਟਮੈਂਟ ਬਿਲਕੁਲ ਸਹੀ ਨੇ, ਠੀਕ ਹੈ। ਤਾਂ option number B is the right answer, one two three only, ਠੀਕ ਹੈ। ਤਿੰਨ ਤਿੰਨ ਸਟੇਟਮੈਂਟ ਸਹੀ ਨੇ ਤਿੰਨੋਂ ਦੇ ਤਿੰਨੇ। ਨੈਕਸਟ ਦੇਖਦੇ ਹਾਂ, the the geographical location of Punjab in form of latitude and longitude। ਅਕਸ਼ਾਂਸ਼ ਵਿੱਚ ਲੰਬਕਾਰ ਦੇ ਰੂਪ ਵਿੱਚ ਪੰਜਾਬ ਦੀ ਭੂਗੋਲਿਕ ਸਥਿਤੀ ਕੀ ਹੈ? ਤਾਂ ਇਸ ਦੇ ਵਿੱਚ ਵੀ ਕਿ ਲੈਟੀਟਿਊਡ ਤੇ ਲੌਂਗੀਟਿਊਡ ਬਾਰੇ ਪੁੱਛਿਆ ਗਿਆ ਹੈ। ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਹੁਣ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਉਨੱਤੀ ਤੋਂ ਤੀਹ ਡਿਗਰੀ ਐਂਡ ਬੱਤੀ ਤੋਂ ਬੱਤੀ ਡਿਗਰੀ ਨਾਰਥ ਤੇ ਤਿਹੱਤਰ ਪੁਆਇੰਟ ਪਚਵੰਜਾ ਤੋਂ ਛਿਹੱਤਰ ਪੁਆਇੰਟ ਪੰਜਾਹ ਡਿਗਰੀ ਈਸਟ, ਠੀਕ ਹੈ। B is the right answer. Next question move ਕਰ ਲੈਂਦੇ ਆਪਾਂ। Question number ਅਠਾਰਾਂ, What is the total forest cover of Punjab? Punjab ਦਾ ਕੁੱਲ ਜੰਗਲਾਤ ਕਿੰਨਾ ਹੈ? ਮਤਲਬ ਕਿ ਪੰਜਾਬ ਦੇ ਵਿੱਚ ਜਿਹੜਾ ਜੰਗਲਾਂ ਦਾ ਖੇਤਰ ਹੈ, ਉਹ ਕਿੰਨੇ ਪਰਸੈਂਟ ਹੈ ਆਪਣੇ ਕੋਲ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number B is the right and right answer, ਛੇ ਪੁਆਇੰਟ ਇੱਕ ਦੋ ਪਰਸੈਂਟ, ਠੀਕ ਹੈ। ਛੇ ਪੁਆਇੰਟ ਇੱਕ ਦੋ ਪਰਸੈਂਟ ਕੀ ਹੈ? ਇਹ ਜੰਗਲਾਂ ਦੇ ਅਧੀਨ ਆ ਜਾਂਦਾ ਹੈ, ਠੀਕ ਹੈ। ਜੇਕਰ ਕਿਲੋਮੀਟਰ ਦੇ ਵਿੱਚ ਗੱਲ ਕੀਤੀ ਜਾਵੇ, ਤਿੰਨ ਹਜ਼ਾਰ ਅਠਵੰਜਾ ਤਿੰਨ ਹਜ਼ਾਰ ਅਠਵੰਜਾ ਸਕੁਅਰ ਕਿਲੋਮੀਟਰ, ਠੀਕ ਹੈ। ਤਿੰਨ ਹਜ਼ਾਰ ਅਠਵੰਜਾ ਸਕੁਅਰ ਕਿਲੋਮੀਟਰ ਜਿਹੜਾ ਇਹ ਏਰੀਆ, ਇਹ ਜੰਗਲਾਂ ਦੇ ਅਧੀਨ ਆਉਂਦਾ ਹੈ, ਠੀਕ ਹੈ। ਯਾਦ ਰੱਖਣਾ ਤੁਸੀਂ। ਨੈਕਸਟ ਕੁਐਸਚਨ ਦੇਖਦੇ ਹਾਂ। Which of the following statement is true? ਇਹਨਾਂ ਦੇ ਵਿੱਚ ਆਪਣੇ ਸਟੇਟਮੈਂਟ ਦੱਸਣੀ ਹੈ। ਤਹਿਸੀਲ ਹੈ ਛਿਆਸੀ ਤੇ ਪੰਜਾਬ ਦੇ ਵਿੱਚ ਟੋਟਲ ਛਿਹੱਤਰ ਤਹਿਸੀਲ, ਇੱਕ ਸੌ ਸਤੱਤਰ ਬਲਾਕ ਨੇ ਪੰਜਾਬ ਦੇ, ਇੱਕ ਸੌ ਸੰਤਾਲੀ ਨੇ, ਇੱਕ ਸੌ ਛਿਹੱਤਰ, ਠੀਕ ਹੈ, ਛਿਹੱਤਰ ਤੇ ਛਿਹੱਤਰ block, none of the above. ਤਾਂ ਟੋਟਲ ਆਪਣੇ ਜਿਹੜਾ ਪੰਜਾਬ ਹੈ, ਉਸ ਦੇ ਵਿੱਚ ਟੋਟਲ ਕਿੰਨੀਆਂ ਤਹਿਸੀਲਸ ਨੇ ਤੇ ਕਿੰਨੇ ਬਲਾਕਸ ਨੇ? ਤਾਂ ਇਸ ਦਾ ਰਾਈਟ ਆਨਸਰ ਦੱਸੋ ਆਪਣੇ ਕੋਲ ਕੀ ਰਹੇਗਾ। ਦੇਖੋ, ਜੇਕਰ ਗੱਲ ਕੀਤੀ ਜਾਵੇ ਆਪਣੇ ਪੰਜਾਬ ਦੀ, ਤਾਂ ਟੋਟਲ ਆਪਣੇ ਪੰਜਾਬ ਦੇ ਵਿੱਚ ਪੰਜ ਡਿਵੀਜ਼ਨਸ ਨੇ, ਠੀਕ ਹੈ। ਪੰਜ ਡਿਵੀਜ਼ਨਸ ਦੇ ਵਿੱਚ ਵੰਡਿਆ ਗਿਆ ਹੈ, ਠੀਕ ਹੈ। ਕਿਹੜੀਆਂ ਕਿਹੜੀਆਂ ਨੇ ਉਹ ਡਿਵੀਜ਼ਨ ਦੇਖ ਲੈਂਦੇ ਆਪਾਂ। ਇੱਕ ਤਾਂ ਹੋ ਗਿਆ ਆਪਣੇ ਕੋਲ ਜਲੰਧਰ ਜਲੰਧਰ ਦੂਜੀ ਹੋ ਗਿਆ ਪਟਿਆਲਾ, ਠੀਕ ਹੈ, ਇਹ ਵੀ ਇੱਕ ਡਿਵੀਜ਼ਨ ਹੈ ਆਪਣੇ ਕੋਲ, ਜਲੰਧਰ, ਪਟਿਆਲਾ। ਤੇ ਫਿਰੋਜ਼ਪੁਰ ਹੋ ਗਿਆ ਆਪਣੇ ਕੋਲ, ਫਿਰੋਜ਼ਪੁਰ ਤੇ ਫਰੀਦਕੋਟ, ਤੇ ਪੰਜਵੀਂ ਕਿਹੜੀ ਆਪਣੇ ਕੋਲ? ਰੂਪਨਗਰ, ਠੀਕ ਹੈ। ਤਾਂ ਇਹ ਟੋਟਲ ਕੀ ਹੈ? ਪੰਜ ਡਿਵੀਜ਼ਨਸ ਆਉਂਦੀਆਂ ਨੇ ਆਪਣੇ ਪੰਜਾਬ ਦੇ ਵਿੱਚ, ਠੀਕ ਹੈ। ਹੁਣ ਗੱਲ ਕੀਤੀ ਕਿ ਇਸ ਦੇ ਵਿੱਚ ਆਪਣੇ ਕੋਲ ਡਿਸਟ੍ਰਿਕਟ ਕਿੰਨੀਆਂ ਆਉਂਦੀਆਂ ਨੇ, ਤਾਂ ਟੋਟਲ ਬਾਈ ਮਲੇਰਕੋਟਲਾ ਲਾ ਕੇ ਤੇਈ ਹੋ ਜਾਣਗੀਆਂ, ਠੀਕ ਹੈ, ਡਿਸਟ੍ਰਿਕਟ ਹੋ ਗਈਆਂ। ਤੇ ਤਹਿਸੀਲਸ ਟੋਟਲ ਕਿੰਨੀਆਂ ਨੇ? ਤਾਂ ਟੋਟਲ ਛਿਆਸੀ ਤਹਿਸੀਲਸ ਆਉਂਦੀਆਂ ਨੇ, ਠੀਕ ਹੈ। ਤੇ ਬਲਾਕਸ ਕਿੰਨੇ ਆਉਂਦੇ ਨੇ ਟੋਟਲ? ਤਾਂ ਇੱਕ ਸੌ ਛਿਆਲੀ ਬਲਾਕ ਹੋ ਗਏ, ਠੀਕ ਹੈ। ਤਾਂ ਇਸ ਦੇ ਵਿੱਚ ਦੇਖੋ ਆਪਣੇ ਕੋਲ ਇੱਕ ਸੌ ਛਿਆਲੀ ਬਲਾਕ ਵਾਲਾ ਕੋਈ ਹੈ? ਤਾਂ ਨਹੀਂ ਹੈ। ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ option number D is the right answer, none of the above. ਤਾਂ ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। Match the following tehsils to their respective districts they are the recently covered by out of them. ਤਾਂ ਇਸ ਦੇ ਵਿੱਚ ਆਪਾਂ ਨੇ ਦੱਸਣਾ ਹੈ ਕਿ ਕਿਹੜੀ ਕਿਹੜੀ ਡਿਸਟ੍ਰਿਕਟ ਦੇ ਵਿੱਚ ਕਿਹੜਾ ਕਿਹੜਾ ਸ਼ਹਿਰ ਪੈਂਦਾ ਹੈ। ਤਾਂ ਆਪਾਂ ਦੇਖ ਲੈਂਦੇ ਹਾਂ ਅਮਰਗੜ੍ਹ, ਟਾਂਡਾ, ਆਦਮਪੁਰ ਤੇ ਲੋਪਾਕੀ। ਤਾਂ ਹੁਸ਼ਿਆਰਪੁਰ, ਅੰਮ੍ਰਿਤਸਰ, ਮਲੇਰਕੋਟਲਾ ਤੇ ਜਲੰਧਰ। ਤਾਂ ਇਹਨਾਂ ਦੇ ਵਿੱਚੋਂ ਕਿਹੜਾ ਕਿਹੜਾ ਸ਼ਹਿਰ ਕਿੱਥੇ ਕਿੱਥੇ ਪੈਂਦਾ ਹੈ? ਤਾਂ ਪਹਿਲੇ ਜਿਹੜਾ ਅਮਰਗੜ੍ਹ ਹੈ, ਉਹ ਕਿੱਥੇ ਪਏਗਾ ਆਪਣੇ ਕੋਲ? ਤਾਂ ਉਹ ਹੈ ਆਪਣੇ ਕੋਲ ਮਲੇਰਕੋਟਲਾ ਦੇ ਵਿੱਚ, ਠੀਕ ਹੈ। ਜਿਹੜਾ ਟਾਂਡਾ ਹੈ ਉਹ ਕਿੱਥੇ ਹੈ? ਉਹ ਹੈ ਆਪਣੇ ਕੋਲ ਹੁਸ਼ਿਆਰਪੁਰ ਦੇ ਵਿੱਚ। ਤੇ ਆਦਮਪੁਰ ਜਿਹੜਾ ਉਹ ਕਿੱਥੇ ਹੈ? ਉਹ ਹੈ ਆਪਣੇ ਕੋਲ ਜਲੰਧਰ ਦੇ ਵਿੱਚ। ਤੇ ਲੋਪਾਕੀ ਜਿਹੜਾ ਉਹ ਅੰਮ੍ਰਿਤਸਰ ਦੇ ਵਿੱਚ। ਹੁਣ ਦੇਖੋ ਆਨਸਰ ਦੇਖਦੇ ਹਾਂ ਤਾਂ ਹਾਂ ਇਹ ਪਹਿਲੇ ਦਾ ਕੀ ਹੈ? ਸੀ। ਪਹਿਲੇ ਦਾ ਸੀ ਦੇਖੋ ਕਿੱਥੇ ਆਪਣੇ ਕੋਲ, ਪਹਿਲੇ ਦਾ ਸੀ ਹੀ ਹੈ। ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ option number C is the right answer, ਠੀਕ ਹੈ। ਤਾਂ ਦੋਸਤੋ ਅੱਜ ਦੀ ਕਲਾਸ ਦੇ ਆਪਣੇ ਵੀਹ ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਚਲਦੀ ਚਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.